ਇਥੇ ਆ ਕਿ ਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਵੀ ਮੰਗਿਆ ਉਹ ਪੂਰਾ ਹੁੰਦਾ ਹੈ ਜਦੋਂ ਅਸੀਂ ਇੱਥੇ ਗੁਰਬਾਣੀ ਦੇ ਨਾਲ ਜੋੜਦੇ ਹਾਂ ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਹੈ ਤੇ ਸਾਡੀ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਜੂਝਣ ਨੂੰ ਉਹਨਾਂ ਨੂੰ ਸੋਲਵ ਕਰਨ ਦੀ ਸਾਨੂੰ ਇੱਥੇ ਆ ਕੇ ਸ਼ਕਤੀ ਮਿਲਦੀ ਹੈ ਅੱਜ ਪਹਿਲੀ ਵਾਰ ਆਏ ਹਾਂ ਕਿ ਆਂਦੇ ਆ ਨਹੀਂ ਸਾਨੂੰ 2-3 ਸਾਲ ਹੋ ਗਏ ਇੱਥੇ ਲਗਾਤਾਰ ਆਉਂਦੇ ਹਾਂ ਚਪੈਰੇ ਸਾਹਿਬ ਤੇ ਜੀ ਕਿ ਕਿਸ ਤਰੀਕੇ ਦਾ ਮਤਲਬ ਵਧੀਆ ਲੱਗਦਾ ਕਿੰਨਾ ਕੁ ਵਧੀਆ ਮਹਿਸੂਸ ਹੁੰਦਾ ਹੈ ਜਦੋਂ ਅਸੀਂ ਇੱਥੇ ਗੁਰਬਾਣੀ ਦੇ ਨਾਲ ਜੋੜਦੇ ਹਾਂ ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਹੈ ਤੇ ਸਾਡੀ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਜੂਝਣ ਨੂੰ ਉਹਨਾਂ ਨੂੰ ਸੋਲਵ ਕਰਨ ਦੀ ਸਾਨੂੰ ਇੱਥੇ ਆ ਕੇ ਸ਼ਕਤੀ ਮਿਲਦੀ ਹੈ ਬਾਣੀ ਦੇ ਨਾਲ ਜੁੜ ਕੇ ਤੇ ਸਾਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਹੈ ਅਗਰ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ ਇਸ ਗੈਟਅਪ ਦੇ ਵਿੱਚ ਕਿੰਨਾ ਕੁ ਮਨ ਨੂੰ ਮਤਲਬ ਪ੍ਰਭਾਵਿਤ ਕਰਦਾ ਹੈ ਇਹ ਜਿਹੜਾ ਗੈਟਅਪ ਆ ਇਹ ਜਿਹੜਾ ਸਿੱਖੀ ਗੁਰਸਿੱਖੀ ਵਾਲਾ ਗੈਟਅਪ ਹੈ ਗੁਰਸੁਖੀ ਸਰੂਪ ਸ਼੍ਰੀ ਗੁਰਗੋਬਿੰਦ ਸਿੰਘ ਜੀ ਤਾਂ ਤਾਂ ਬਾਬਾ ਦੀਪ ਸਿੰਘ ਜੀ ਨੇ ਬਖਸ਼ਿਆ ਸਾਨੂੰ ਬਹੁਤ ਮਾਣ ਹੁੰਦਾ ਕਿ ਅਸੀਂ ਇਸ ਸਰੂਪ ਦੇ ਵਿੱਚ ਹਾਂ ਤੇ ਬਹੁਤ ਜਿਆਦਾ ਸ਼ਕਤੀ ਮਿਲਦੀ ਹੈ ਮਤਲਬ ਡਰਦੇ ਨਹੀਂ ਹਾਂਗੇ ਮਤਲਬ ਮਨ ਨੂੰ ਬਹੁਤ ਜਿਆਦਾ ਵਧੀਆ ਲੱਗਦਾ ਕਿ ਸਾਨੂੰ ਇੰਨਾ ਵਧੀਆ ਸਿੱਖੀ ਸਰੂਪ ਬਖਸ਼ਿਆ ਪ੍ਰਮਾਤਮਾ ਨੇ ਤੇ ਇੱਥੇ ਆ ਕੇ ਮਨ ਨੂੰ ਕਿੰਨੇ ਕੋ ਸ਼ਾਂਤੀ ਤੇ ਕਿੰਨੇ ਕੋ ਖੁਸ਼ੀ ਜੜੀ ਹੈ ਮਿਲਦੀ ਹੈ ਜੋ ਬਾਕੀ ਹੋਰ ਦਿਨਾਂ ਦੇ ਵਿੱਚ ਪਾਣੀ ਦੇ ਨਾਲ ਜੁੜ ਕੇ ਇੱਥੇ ਆ ਕੇ ਨਾਤਮਕਤ ਹੋ ਕੇ ਸਾਨੂੰ ਇੰਨੀ ਜ਼ਿਆਦਾ ਖੁਸ਼ੀ ਮਿਲਦੀ ਹੈ ਕਿ ਵੀ ਸੋਚਣਾ ਨਹੀਂ ਪੈਂਦਾ ਹੈਗਾ ਵੀ ਹਰ ਇੱਕ ਕੰਮ ਬਾਬਾ ਜੀ ਪੂਰਾ ਕਰ ਦਿਆ ਹਰ ਇੱਕ ਸ਼ਰਧਾ ਪੂਰੀ ਹੁੰਦੀ ਹੈ ਇੱਥੇ ਆਨੇਓ ਪਾਠ ਕਰਦੇ ਹੋ ਹਾਂਜੀ ਹਾਂਜੀ ਜ਼ਰੂਰ ਕਰਦੇ ਆ ਪੰਜ ਬਾਣੀ ਜਿਵੇਂ ਚਪ ਚਪਜੀ ਸਾਹਿਬ ਤੇ ਪੰਜ ਪਾਠ ਨੇ ਦੇ ਦੋ ਚਪਈ ਸਾਹਿਬ ਦੇ ਸੁਖਮਨੀ ਸਾਹਿਬ ਦਾ ਬਾਣੀ ਹੁੰਦੀ ਹੈ ਚਪੈਰੇ ਦੇ ਵਿੱਚ ਅਸੀਂ ਜ਼ਰੂਰ ਹਾਜ਼ਰੀ ਭਰਦੇ ਆ ਇੱਥੇ ਆ ਕੇ ਇਨਸ਼ਾ ਅੱਲਾਹ ਕਿੰਨੇ ਵਜੇ ਆਨੇ ਆ ਤੇ ਕਿੰਨੇ ਵਜੇ ਜਾਣੇ ਆ ਅਸੀਂ 11:00 ਵਜੇ ਆ ਜਨੇ ਆ 12:00 ਵਜੇ ਦੁਪਹਿਰੇ ਦੀ ਸ਼ੁਰੂਆਤ ਹੁੰਦੀ ਹੈ ਤੇ ਉਸ ਤੋਂ ਬਾਅਦ ਜੋ ਸਮਾਪਤੀ ਤੇ ਅਸੀਂ ਚਲ ਜੰਨੇ ਆ ਕਿਹੜੀ ਕਲਾਸ ਛੇ ਘੜੇ ਆ ਮੈਂ ਬੀਐਸਸੀ ਨਰਸਿੰਗ ਆਤੀ ਫਈ ਆ ਅੱਛਾ ਕਿਸੇ ਤਰੀਕੇ ਦਾ ਲੱਗਦਾ ਇੱਥੇ ਆ ਕੇ ਕਿੰਨੀਆਂ ਕਿ ਇੱਥੇ ਆ ਕੇ ਨਤਮਸਤਕ ਹੋ ਗਏ ਕਿੰਨੀਆਂ ਬਿਮਾਰੀਆਂ ਨੇ ਕਿੰਨੀਆਂ ਪ੍ਰੋਬਲਮਸ ਨੇ ਜਿਹੜੀਆਂ ਦੂਰ ਹੋਈਆਂ ਇਥੇ ਆ ਕਿ ਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਵੀ ਮੰਗਿਆ ਉਹ ਪੂਰਾ ਹੁੰਦਾ ਹੈ ਸ਼ਰਧਾ ਹੋਣੀ ਚਾਹੀਦੀ ਹੈ ਮਨ ਦੇ ਵਿੱਚ ਜਦੋਂ ਆਪਾਂ ਸ਼ਰਧਾ ਰੱਖਦੇ ਆਂ ਤੇ ਉਹ ਮੁਸੀਬਤਾਂ ਦੇ ਨਾਲ ਲੜਨ ਦੀ ਆਪ ਨੂੰ ਪਾਵਰ ਮਿਲਦੀ ਹੈ ਆਪ ਡੋਲਦੇ ਨਹੀਂ ਆਗੇ ਇਥੇ ਆਗੇ ਜਿਹੜੇ ਲੋਕੀ ਘਰ ਬੈਠੇ ਨੇ ਉਹਨਾਂ ਨੂੰ ਕੀ ਕਹਿਣਾ ਚਾਹਾਂ ਕਿ ਅਸੀਂ ਤਾਂ ਇਹੀ ਕਵਾਂਗੇ ਕਿ ਵੀ ਜਿਹੜੇ ਜਿਹੜੇ ਧਰਮ ਦੇ ਨਾਲ ਲੋਕੀ ਜੁੜੇ ਨੇ ਆਪਣਾ ਨਤਮਸਤਕ ਹੋਣ ਉੱਥੇ ਜਾ ਕੇ ਗੁਰਬਾਣੀ ਦਾ ਪਾਠ ਕਰਨ ਤੇ ਰੱਬ ਦੇ ਉੱਤੇ ਸ਼ਰਧਾ ਬਣਾ ਕੇ ਰੱਖਣ ਸ਼ਰਧਾ ਹੀ ਮੇਨ ਹੈ ਜੇ ਆਪਾਂ ਸ਼ਰਧਾ ਹੀ ਨਾ ਬਣਾ ਕੇ ਰੱਖੀ ਤੇ ਫਿਰ ਕੋਈ ਫਾਇਦਾ ਨਹੀਂ ਸਸਕੀ ਦਾਸ ਸਸਕੀ ਕਾਲ ਜੀ ਤੁਸੀਂ ਕੀ ਕਹਿਣਾ ਚਾਹੋਗੇ ਕਿੰਨੇ ਟਾਈਮ ਹੋ ਗਏ ਇੱਥੇ ਆਂਦੇ ਹਾਂ ਤੇ ਉਹ ਆਂਦੇ ਨੂੰ ਕਈ 10 12 15 ਸਾਲ ਹੀ ਹੋ ਚਲੇ ਇੱਥੇ ਆਉਂਦੇ ਹਾਂ ਹਾਂ ਜੀ ਲਗਾਤਾਰ ਨਿਹਾਰ ਹਰ ਹਰ ਚੁਪਾਰੇ ਤੇ ਆਂਦੇ ਹਾਂ ਹਰ ਬਦਵਾਰ ਵੀ ਆਈ ਦਾ ਵਿੱਚ ਵੀ ਕਈ ਵਾਰੀ ਇੱਧਰ ਆਈਏ ਤਾਂ ਜ਼ਰੂਰ ਆਈਏ ਇੱਥੇ ਮਤਲਬ ਟੇਕ ਕੇ ਜਾਏ ਹਾਂ ਜੀ ਤੇ ਜਦੋਂ ਇੱਥੇ ਬੁੱਧਵਾਰ ਨੂੰ ਆਂਦੇ ਹਾਂ ਕਿਸ ਤਰੀਕੇ ਦਾ ਮਤਲਬ ਮਹਿਸੂਸ ਹੁੰਦਾ ਹੈ ਕਿ ਇਸ ਤਰੀਕੇ ਦੇ ਮਤਲਬ ਫੀਲਿੰਗ ਆਉਂਦੀਆਂ ਨੇ ਰੱਬ ਨਾਲ ਕਨੈਕਸ਼ਨ ਬੀ ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰਬਾਣੀ ਪੜ੍ਹ ਕੇ ਗੁਰਬਾਣੀ ਨਾਲ ਹੀ ਹੈ ਸਭ ਕੁਝ ਦਰਮਾਣੀ ਪੜਾਂਗੇ ਚਾਹੇ ਘਰ ਪੜੋ ਚਾਹੇ ਇੱਥੇ ਆਣ ਕੇ ਵੀ ਪੜੋ ਤਾਂ ਇੱਥੇ ਆਣ ਕੇ ਸੰਗਤ ਦੇ ਨਾਲ ਪੜਨ ਦੇ ਨਾਲ ਜਿਆਦਾ ਮਨ ਸ਼ਾਂਤੀ ਇਹ ਕਿੰਨੇ ਵਜੇ ਆਨੇ ਆ ਤੇ ਸ਼ਾਮੀ ਕਿੰਨੇ ਵਜੇ ਚੱਲੇ ਸਵੇਰੇ 10 11 ਵਜੇ ਆ ਕੇ ਸ਼ਾਮੀ ਸਮਾਪਤੀ ਤੇ ਜਿਵੇਂ 4 4:30 ਵਜੇ ਸਮਾਪਤੀ ਹੁੰਦੀ ਹੈ ਉਦੋਂ ਚਲੋ ਜੀ